ਇਹਨਾਂ ਦੀ। ਅੱਜ ਪਹੁੰਚੇ ਜੀ ਸ੍ਰੀ ਦਮਦਮਾ ਸਾਹਿਬ, ਤਖਤ ਸ੍ਰੀ ਦਮਦਮਾ ਸਾਹਿਬ, ਗੁਰੂ ਕੀ ਕਾਂਸ਼ੀ ਤਲਵੰਡੀ ਸਾਹਿਬੋ। ਲਿਖਣਸਰ ਸਾਹਿਬ ਪਾਤਸ਼ਾਹੀ ਦਸਵੀਂ ਗੁਰਦੁਆਰਾ ਸਾਹਿਬ। ਇਹ ਜੋ ਲਿਖਣਸਰ ਗੁਰਦੁਆਰਾ, ਥੋੜ੍ਹਾ ਜਿਹਾ ਇਤਿਹਾਸ, ਜਦੋਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਸਰੂਪ ਪੂਰ ਸੰਪੂਰਨ ਕਰਕੇ ਜੋ ਕਲਮਾਂ ਬਚੀਆਂ ਹੋਈਆਂ ਸਨ, ਉਹ ਇਸ ਸਰੋਵਰ ਦੇ ਵਿੱਚ ਦਿੱਤੀਆਂ ਸਨ, ਜਦੋਂ ਸੰਪੂਰਤਾ ਹੋ ਗਈ ਸੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ।
ਵਾਹਿਗੁਰੂ ਸਤ ਵਾਹਿਗੁਰੂ ਸਤ ਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਪੂਰੀ ਸੰਗਤ ਦਾ ਇਕੱਠ ਹੈ ਜੀ। ਮਹਾਰਾਜ ਦੇ ਸਰੂਪਾਂ ਦੇ ਨਾਲ ਨਾਲ ਸੰਗਤ ਚੱਲ ਰਹੀ ਹੈ।
ਬਹੁਤ ਹੀ ਸਤਿਕਾਰ ਦੇ ਨਾਲ ਪੂਰਾ ਜਿੱਥੋਂ ਤੱਕ ਵੀ ਸੰਗਤ ਦਾ ਪੂਰਾ ਇਕੱਠ, ਨਾਲ ਨਾਲ ਸੰਗਤਾਂ ਮਹਾਰਾਜ ਦੇ ਮਹਾਰਾਜ ਦੇ ਸਰੂਪ ਅੱਜ ਆਏ ਆ ਸੇਵਾ ਵਾਸਤੇ। ਤਿੰਨ ਸਰੂਪ। ਪੂਰਾ ਨਹੀਂ, ਪੂਰਾ ਨਹੀਂ, ਉਵੇਂ ਖੁੱਲ੍ਹਾ ਰਹਿ। ਬੋਲੇ ਸੋ ਨਿਹਾਲ। ਰਾਜ ਕਰੇਗਾ, ਰਾਜ ਕਰੇਗਾ, ਰਾਜ ਕਰੇਗਾ, ਰਾਜ ਕਰੇਗਾ। ਪੂਰਾ ਇਕੱਠ ਸੰਗਤ ਦਾ, ਪੂਰਾ ਇਕੱਠ ਮਹਾਰਾਜ ਦੇ ਸਰੂਪਾਂ। ਅੱਜ ਨਵੀਂ ਸੇਵਾ ਹੋਈ ਹੈ ਮਹਾਰਾਜ ਦੇ ਸਰੂਪਾਂ ਵਾਸਤੇ। ਪਿੰਡ ਕੇਸੂਪੁਰਾ ਪੂਰੀ ਰੌਣਕ, ਪੂਰਾ ਮਹਾਰਾਜ ਦਾ ਸਤਿਕਾਰ, ਮਹਾਰਾਜ ਦੇ ਨਾਲ ਨਾਲ ਸੰਗਤਾਂ ਚੱਲ ਰਹੀਆਂ। ਬੋਲੇ ਸੋਹਣੇ ਹਾਲ, ਸਤਿ ਸ੍ਰੀ ਅਕਾਲ ਦੇ ਜੈਕਾਰੇ ਲੱਗ ਰਹੇ ਆ ਜੀ। ਬਹੁਤ ਹੀ ਮਹਾਰਾਜ ਦਾ ਨਿੱਘਾ ਸਵਾਗਤ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪੂਰਾ ਸਤਿਕਾਰ। ਪਿੰਡ ਕੇਸੂਪੁਰਾ ਦੀ ਸੰਗਤ, ਛੋਟੇ ਛੋਟੇ ਬੱਚੇ ਤੇ ਵੱਡੀਆਂ ਸੰਗਤਾਂ ਵੀ ਨਾਲ ਨਾਲ। ਜਾਈ ਨਾ ਕਿੱਥੇ, ਚੰਗਾ।
ਤੇ ਬੜੇ ਹੀ ਲੰਮੇ ਟਾਈਮ ਦੇ ਮੁਸ਼ੱਕਤ ਤੋਂ ਬਾਅਦ ਇਹ ਸਮਾਂ ਮਿਲਿਆ। ਸਾਰੇ ਨਗਰ ਦੀ ਸੰਗਤ ਨੇ ਤਨ ਮਨ ਧਨ ਦੇ ਨਾਲ ਅੱਖਾਂ ਵਿਛਾ ਕੇ ਮਹਾਰਾਜ ਪਾਵਨ ਦਾ ਸਤਿਕਾਰ ਕੀਤਾ ਹੈ। ਮੈਂ ਤੁਹਾਡਾ ਕੋਟਾਨ ਕੋਟ ਧੰਨਵਾਦ ਕਰਦਾ, ਜਿਨ੍ਹਾਂ ਨੇ ਤੁਸੀਂ ਲੰਮੇ ਸਮੇਂ ਤੋਂ ਉਡੀਕ ਕੇ ਆਪਦੇ ਪਿਆਰ ਨੂੰ ਬਰਕਰਾਰ ਰੱਖਿਆ ਤੇ ਆਪਣੇ ਪਿਆਰ ਨੂੰ ਮਹਾਰਾਜ ਚਰਨਾਂ ਦੇ ਵਿੱਚ ਨਿਛਾਵਰ ਕਰਨ ਦਾ ਕੰਮ ਕੀਤਾ ਹੈ। ਸਾਰੀ ਸੰਗਤ ਵਧਾਈ ਦੇ ਪਾਤਰ ਹੈ। ਮੈਂ ਦੁਬਾਰਾ ਫਿਰ ਬੇਨਤੀ ਕਰਦਾ, ਜਿੰਨੀ ਵੀ ਸੰਗਤ ਕਿਤੇ ਬਾਹਰ ਬੈਠੀ ਹੈ, ਆਵਾਜ਼ ਜਾਂਦੀ ਹੈ, ਘਰੇ ਬੈਠੇ ਆ, ਦੇਖੋ ਦੁਨੀਆ ਤੇ ਕੰਮ ਨਹੀਂ ਮੁੱਕਿਆ ਕਿਸੇ ਦਾ, ਹਮੇਸ਼ਾ ਵਾਸਤੇ ਇਨਸਾਨ ਮੁੱਕ ਕੇ ਚਲਿਆ ਜਾਂਦਾ ਹੈ। ਮੈਂ ਸੰਗਤ ਨੂੰ ਬੇਨਤੀ ਕਰਦਾ ਵੀ ਤੁਸੀਂ ਸਾਰੀ ਸੰਗਤ ਬੜੇ ਪਿਆਰ ਦੇ ਨਾਲ ਤਖਤ ਸਾਹਿਬ ਤੇ ਗਏ, ਮਹਾਰਾਜ ਨੂੰ ਬੜੇ ਪਿਆਰ ਦੇ ਨਾਲ ਇੱਥੇ ਲੈ ਕੇ ਆਂਦਾ। ਕੁਝ ਕੁ ਵਿਚਾਰਾਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ, ਜੋ ਪੰਥਕ ਵਿਚਾਰਾਂ ਨੇ ਤੇ ਚਾਨਣਾ ਪਾਇਆ ਜਾਣਾ ਹੈ। ਕਈ ਗੁਰਮੁਖ ਪਿਆਰੇ ਤਖਤ ਸਾਹਿਬ ਦੇ ਸਾਡੇ ਕੋਲੇ ਗਏ ਸੀ, ਉਹਨਾਂ ਨੂੰ ਮੈਂ ਬੇਨਤੀ ਕਰਦਾ, ਸ਼ਿੰਦਰਪਾਲ ਜੀ, ਰਮਨ ਜੀ, ਉਹ ਵੀਰ ਅੱਗੇ ਆਉਣ ਪੰਜ ਚਾਰ ਬੰਦੇ। ਮੈਂ ਤੁਹਾਨੂੰ ਉਹਨਾਂ ਦੀ ਜ਼ਿੰਦਗੀ ਦੀ ਉਦਾਹਰਨ ਦੇ ਕੇ ਦੱਸਾਂ ਵੀ ਆਪਾਂ ਕਿੱਥੇ ਖੜੇ ਆ, ਕਿੱਥੋਂ ਚੱਲੇ ਸੀ, ਕਿਹੜੇ ਰਸਤੇ ਪੈ ਗਏ ਤੇ ਕਿਹੜੇ ਰਸਤੇ ਜਾਣਾ ਸੀ। ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ ਵੀ ਸਾਰੀ ਸੰਗਤ ਜਦੋਂ ਮੱਥਾ ਟੇਕ ਕੇ ਬੈਠ ਗਈ, ਫਿਰ ਆਪਾਂ ਗੱਲ ਸ਼ੁਰੂ ਕਰਨੀ ਹੈ। ਜੇ ਕਿਸੇ ਨੇ ਮੱਥਾ ਨਹੀਂ ਟੇਕਿਆ ਤਾਂ ਸਾਰੀ ਸੰਗਤ ਹੀ ਦਰਬਾਰ ਸਾਹਿਬ ਦੇ ਵਿੱਚ ਮੱਥਾ ਟੇਕ ਕੇ, ਚਾਹੇ ਬਾਹਰ ਜਗ੍ਹਾ ਮਿਲੇ, ਅੰਦਰ ਜਗ੍ਹਾ ਮਿਲੇ, ਥੋੜ੍ਹੇ ਥੋੜ੍ਹੇ ਹੋਰ ਪਿੱਛੇ ਹਟ ਜਾਓ, ਸੰਗਤ ਬੈਠ ਜੂਗੀ, ਜਗ੍ਹਾ ਹੋ ਜੂਗੀ ਦੋ ਤਿੰਨ ਫੁੱਟ ਖੁੱਲੀ, ਹੋ ਜਾਓ ਪਿੱਛੇ ਨੂੰ, ਮਾਰੋ ਪਾਸੇ ਮੇਰੇ ਵੀਰ ਬਣ ਕੇ ਹੈ, ਹੋ ਜਾਓ, ਹੋ ਜਾਓ ਪਿੱਛੇ ਨੂੰ। ਦੇਖੋ, ਬੜਾ ਕਰਮਾਂ ਵਾਲਾ ਸਮਾਂ ਆਇਆ, ਮੈਂ ਬੜੇ ਥਾਵਾਂ ਤੇ ਸੇਵਾ ਕਰਕੇ ਆਇਆ। ਕੀ ਹੁੰਦਾ, ਗੁਰਦੁਆਰਾ ਪ੍ਰਬੰਧਕ ਕਮੇਟੀ ਹੁੰਦੀ ਹੈ, ਪੰਜ ਦਸ ਪਿੰਡ ਦੇ ਮੋਹਤਬਾਰ ਬੰਦੇ ਗੁਰਦੁਆਰਾ ਸਾਹਿਬ ਬੈਠੇ ਹੁੰਦੇ ਆ, ਤੇ ਅਸੀਂ ਵੀ ਕੱਲੀ ਪਾਲਕੀ 'ਚ ਪਾਵਨ ਸਰੂਪ ਲੈ ਕੇ ਆਉਣੇ ਆ ਤੇ ਚੁੱਪ ਕਰਕੇ ਪਾਵਨ ਸਰੂਪ ਗੁਰੂ ਘਰ ਬਿਰਾਜਮਾਨ ਕਰਕੇ ਤੇ ਲੰਗਰ ਪਾਣੀ ਛਕ ਕੇ ਚਲੇ ਜਾਂਦੇ ਆ। ਪਰ ਸੰਗਤ ਜਦੋਂ ਮੇਰੇ ਕੋਲੇ ਗਈ, ਗੱਲ ਹੋਈ, ਮੈਂ ਥੋੜ੍ਹੀ ਜਿਹੀ ਗੱਲ ਰੱਖੀ ਵੀ ਆਪਣੇ ਘਰੇ ਕੋਈ ਮਹਿਮਾਨ ਆਉਂਦਾ, ਵਿਆਹ ਕਰਦੇ ਆ, ਕੋਈ ਮੰਤਰੀ ਸੰਤਰੀ ਆਉਂਦਾ, ਬੜਾ ਸਵਾਗਤ ਕਰਨ ਦੀ ਕੋਸ਼ਿਸ਼ ਕਰਦੇ ਆ। ਤੁਸੀਂ ਇਸ ਗੱਲ ਨੂੰ ਬੜੀ ਗੌਰ ਨਾਲ ਸੁਣਿਆ ਸੇਵਾਦਾਰਾਂ ਦੀ ਨੂੰ। ਤੁਸੀਂ ਪਰਸੋਂ ਸ਼ਾਮ ਤੋਂ ਲੈ ਕੇ ਅੱਜ ਵਾਲੀ ਸ਼ਾਮ ਤੱਕ ਜੋ ਪਿਆਰ ਦਰਸਾਇਆ, ਇਹ ਤੁਹਾਡੀ ਜ਼ਿੰਦਗੀ ਦੀ ਇੱਕ ਵਿਲੱਖਣਤਾ ਮੈਂ ਦੇਖੀ ਹੈ।
ਪਾਵਨ ਸਰੂਪ ਅਸੀਂ ਕਈ ਦਿਨ ਹੋ ਗਏ ਕਿਤੇ ਲੈ ਕੇ ਗਏ ਸੀ, ਮੈਂ ਮੇਰੇ ਵੀਰਾਂ ਦੇ ਨਾਲ ਗਿਆ, ਐਵੇਂ ਪੰਜ ਦਸ ਬੀਬੀਆਂ, ਪੰਜ ਦਸ ਮਾਈਆਂ, ਤੇ ਅਸੀਂ ਸਮਾਪਤੀ ਕਰਕੇ ਤਕਰੀਬਨ ਰਾਤ ਨੂੰ ਦਸ ਗਿਆਰਾਂ ਵਜੇ ਵਾਪਸ ਜਾਂਦੇ ਹਾਂ। ਸਮਾਂ ਲੰਬਾ ਹੁੰਦਾ ਹੈ, ਕਾਗਜ਼ੀ ਕਾਰਵਾਈ ਬੜੀ ਰੁਝੇਵੇਂ ਦੀ ਹੈ। ਇਹ ਗੁਰਦੁਆਰਾ ਗੁਰਦੁਆਰਾ ਸਾਹਿਬ ਦਾ ਨਾਂ ਹੈ, ਗੁਰੂ ਨਾਨਕ ਦੇਵ ਜੀ ਦੇ ਨਾਂ ਤੇ ਬਣਿਆ ਹੋਇਆ ਹੈ। ਇੱਕ ਅਕਾਲ ਤਖਤ ਤੋਂ ਫੈਸਲਾ ਹੋਇਆ ਵੀ ਇੱਕ ਵਾਰੀ ਤੁਸੀਂ ਕਿਸੇ ਪਿੰਡ ਨੂੰ ਗੁਰੂ ਘਰ ਨੂੰ ਸਰੂਪ ਦੇਣਾ, ਇੱਕ ਇੱਕ ਸਰੂਪ ਦੇਣਾ ਇਕੱਲਾ ਇਕੱਲਾ। ਜੋ ਆਪਣਾ ਪ੍ਰਚਾਰਕ ਫਾਰਮ ਭਰ ਕੇ ਗਿਆ, ਉਹਨੇ ਪਿਛਲੇ ਪਾਸੇ ਇੱਕ ਸਰੂਪ ਦੀ ਸਪੋਰਟ ਕਰਤੀ, ਮੈਂ ਦੇਖੀ ਨਹੀਂ, ਮੈਂ ਉਹਦੇ ਅਗਲੇ ਪਾਸੇ ਦੂਆ ਲਿਖਤਾ, ਉਹ ਲਿਖਿਆ ਸੀ ਅੱਖਰਾਂ ਵਿੱਚ ਵੀ ਇੱਕ ਸਰੂਪ ਦਿੱਤਾ ਜਾਵੇ। ਖੂਹੀਆਂ ਬੁਲਾ ਕੇ ਦੁਬਾਰੇ ਸਾਰੇ ਫਾਰਮ ਭਰ ਕੇ ਉਹਨੂੰ ਵਾਪਸ ਭੇਜਿਆ। ਉਹ ਅਧੂਰੀ ਕਾਰਵਾਈ ਦੇ ਕਾਰਨ ਅਸੀਂ ਦੋ ਘੰਟੇ ਲੇਟ ਹੋ ਗਏ। ਤੁਹਾਨੂੰ ਇਸ ਗੁਰੂ ਘਰ ਨੂੰ ਸਰੂਪ ਮਿਲਣਾ ਸੀ, ਇੱਕ ਪਰਲੇ ਗੁਰੂ ਘਰ ਨੂੰ ਸਰੂਪ ਮਿਲਣਾ ਸੀ। ਰਮਨ ਵਰਗੇ ਮੇਰੇ ਛੋਟੇ ਵੀਰ ਭੈਣ ਭਰਾ ਮੇਰੇ ਕੋਲ ਇਸ ਵੇਲੇ ਗਏ, ਸ਼ਾਮ ਨੂੰ ਬਾਬਾ ਜੀ ਗਏ, ਕਹਿੰਦੇ ਬਾਬਾ ਜੀ ਗੱਲ ਇਹ ਹੈ ਵੀ ਸਾਨੂੰ ਬੜਾ ਮੁਸ਼ਕਲ ਹੈ ਵਾਰੀ ਵਾਰੀ ਸਰੂਪ ਲੈ ਕੇ ਜਾਣ ਦੀ। ਕੋਈ ਭੈਣ ਭਰਾ ਆਉਂਦਾ ਹੈ ਤੇ ਆਪਾਂ ਨਿੱਘਾ ਸਵਾਗਤ ਕਰਕੇ ਚੰਗੇ ਬਿਸਤਰੇ ਤੇ ਪਾਉਣ ਦਾ ਕੰਮ ਕਰਦੇ ਹਾਂ, ਨਾ ਕਿ ਕਿਸੇ ਅਲਮਾਰੀ ਵਿੱਚ ਰੱਖਦੇ ਹਾਂ। ਮੈਂ ਤੁਹਾਨੂੰ ਗੱਲ ਸੁਣਾਉਣਾ, ਸੰਤ ਕਰਤਾਰ ਜਦੋਂ ਦਸਵੇਂ ਪਾਤਸ਼ਾਹ ਅਨੰਦਪੁਰ ਸਾਹਿਬ ਖੰਡੇ ਬਾਟੇ ਦਾ ਅੰਮ੍ਰਿਤ ਛਕਾਇਆ, ਕਦੋਂ ਛਕਾਇਆ? ਸ਼ਤਾਬਦੀ ਦਾ ਸਾਲ ਹੈ ਪਿਛਲੇ। ਅਭੀ ਵੀ ਬੱਚਿਆਂ ਨੂੰ ਚੁੱਪ ਕਰਾਓ, ਬੈਠਣਾ ਆਰਾਮ ਨਾਲ ਬੈਠੋ, ਦੋ ਬੱਚਿਆਂ ਨੂੰ ਬਾਹਰ ਭੇਜ ਦਿਓ ਜਾਂ ਬਾਹਰ ਲੈ ਜਾਓ। ਕਿਉਂ ਖਿਆਲ ਤੁਹਾਡੇ ਵਾਲੇ ਪਾਸੇ ਹੋਇਆ, ਬੀਬੀਆਂ ਦਾ ਸਵਾਲ ਰੌਲਾ ਪੈਣਾ, ਬੀਬੀਆਂ ਦੂਜੇ ਪਾਸੇ ਵੇਖਣਾ ਵੀ ਪਤਾ ਨਹੀਂ ਕੀ ਹੋ ਗਿਆ, ਗੱਲ ਕੁਝ ਨਹੀਂ ਹੈ। ਜਦੋਂ ਬੱਚੇ ਗੱਲਾਂ ਕਰ, ਉਹਦੇ ਕਿਤੇ ਕੰਨ 'ਚ ਗੱਲ ਪੈ ਗਈ ਵੀ ਮੈਨੂੰ ਇਸ ਗੱਲ ਦਾ ਇਲਮ ਹੋਇਆ, ਮੈਨੂੰ ਪਤਾ ਲੱਗਿਆ ਦੁਨੀਆ ਤੇ ਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਨੂੰ ਔਰੰਗਜ਼ੇਬ ਦੀ ਫੌਜ ਭਾਲਦੀ ਫਿਰਦੀ ਹੈ ਤੇ ਬੜਾ ਇਨਾਮ ਰੱਖਿਆ। ਉਹ ਪਿਆਰ ਬੜਾ ਕਰਦਾ ਸੀ ਮਹਾਰਾਜ ਨੂੰ, ਬੜਾ ਭਗਤ ਸੀ ਮਹਾਰਾਜ ਦਾ। ਉਹਦੇ ਮਨ 'ਚ ਇੱਕ ਫੁਰਨਾ ਬਣਿਆ ਵੀ ਸੱਚੇ ਪਾਤਸ਼ਾਹ ਨੇ ਦਿੱਲੀ ਜਾ ਕੇ ਗ੍ਰਿਫਤਾਰੀ ਦੇਣੀ ਹੈ, ਜੇ ਕਿਤੇ ਮੈਨੂੰ ਮਿਲ ਜਾਣ, ਮੇਰੇ ਨਾਲ ਗੱਲ ਕਰ ਲੈਣ ਤੇ ਮੇਰੀ ਗਰੀਬੀ ਦੂਰ ਹੋ ਜਾਏ। ਇਹ ਉਹਦੇ ਜੀਵਨ ਦਾ ਇੱਕ ਫੁਰਨਾ ਸੀ। ਮਹਾਰਾਜਾ ਦੇ ਪਿੰਡ ਨੂੰ ਤੈਅ ਕਰਦੇ ਹੋਏ ਆਗਰੇ ਪਹੁੰਚੇ। ਉਹਨੂੰ ਪਰਖ ਨਹੀਂ ਆਈ ਇਸ ਗੱਲ ਦੀ, ਜਾਂ ਪਤਾ ਨਹੀਂ ਲੱਗਿਆ ਜਾਂ ਦੂਰ ਪਾਸੇ ਰਹਿ ਗਿਆ, ਤੁਸੀਂ ਆਗਰੇ ਜਾਂਦੇ ਤੇ ਮੈਨੂੰ ਮਾਫੀ ਦਿਓ, ਮੈਂ ਤੁਹਾਡਾ ਸੇਵਕ ਹਾਂ, ਮੈਂ ਤੁਹਾਡਾ ਚੌਰ ਬਰਦਾਰ ਹਾਂ। ਮਹਾਰਾਜ ਕਹਿੰਦੇ ਤੇਰਾ ਮੇਰਾ ਕੋਈ ਰਿਸ਼ਤਾ ਨਹੀਂ, ਤੂੰ ਸੇਵਾਦਾਰ ਤੇ ਮੈਂ ਗੁਰੂ, ਤੂੰ ਗੁਰੂ ਤੇ ਮੈਂ ਸੇਵਾਦਾਰ ਹਾਂ, ਦੋਨਾਂ ਦੀ ਗੱਲ ਇੱਕ ਹੈ ਆਪਣੀ। ਤੇ ਜਿਹੜਾ ਮੇਰਾ ਭਗਤ ਹੋਵੇ ਉਲਾਂਭੇ ਵੀ ਉਹ ਦਿੰਦਾ ਤੇ ਫੁਰਨੇ ਵੀ ਉਹਦੇ ਅੰਦਰ ਬਣਦੇ ਹੈ।
ਜਿਹੜਾ ਬੰਦਾ ਕਿਸੇ ਨੂੰ ਪਿਆਰ ਨਹੀਂ ਕਰਦਾ, ਉਹਦਾ ਕੋਈ ਫੁਰਨਾ ਨਹੀਂ ਬਣਦਾ, ਨਾ ਗੁੱਸਾ ਹੋਵੇ ਨਾ ਗਿਲਾ ਹੋਵੇ, ਜ਼ਿੰਦਗੀ ਚਾਰ ਦੇ ਇੰਨਾ ਚਿਰ ਰਹਿੰਦਾ। ਮਹਾਰਾਜ ਨੇ ਇੱਕ ਛਾਪ ਪਾਈ ਸੀ ਅੰਗੂਠੀ ਹੀਰੇ ਦੀ। ਮਹਾਰਾਜ ਨੇ ਕਹਿੰਦਾ ਵੀ ਆਪਾਂ ਤੈਨੂੰ ਮੈਂ ਛਾਪ ਦਿੰਦਾ ਆ, ਮੇਰੀ ਅੰਗੂਠੀ ਨਿਸ਼ਾਨੀ ਲੈ ਜਾ ਔਰੰਗਜ਼ੇਬ ਬਾਦਸ਼ਾਹ ਕੋਲ। ਕਹਿੰਦਾ ਮਹਾਰਾਜ ਮੈਂ ਹੁਣ ਇਹ ਕੰਮ ਨਹੀਂ ਕਰ ਸਕਦਾ, ਮੈਨੂੰ ਮਾਫ ਕਰ ਦਿਓ। ਮਹਾਰਾਜ ਕਹਿੰਦਾ ਤੈਨੂੰ ਮਾਫ ਹੈ, ਤੂੰ ਸਾਡਾ ਪਿਆਰਾ ਸਿੱਖ ਹੈ। ਔਰੰਗਜ਼ੇਬ ਦਾ ਇਤਲਾਹ ਦੇ ਦੇ ਵੀ ਗੁਰੂ ਤੇਗ ਬਹਾਦਰ ਮਹਾਰਾਜ ਆਗਰੇ ਬੈਠੇ ਹੈ। ਜਿੱਥੇ ਗੁਰੂ ਕਾ ਤਾਲ ਆਗਰਾ ਬਣਿਆ, ਉਹਦੇ ਮਗਰਲੇ ਪਾਸੇ ਬਹੁਤ ਵੱਡਾ ਕਿਲ੍ਹਾ ਸੀ, ਇੱਕ ਦਿਓ ਰਹਿੰਦਾ ਸੀ। ਹੁਣ ਦਿਓ ਦੀ ਕੀ ਕਾਰਵਾਈ ਹੈ, ਬੜੀ ਲੰਮੀ ਜੁੰਨੀ ਤੋਂ ਬਾਅਦ ਦਿਓ ਨੂੰ ਕਿਤੇ ਮੁਕਤੀ ਮਿਲਦੀ ਹੈ। ਉਹ ਵੀ ਜੇ ਕੋਈ ਸੰਤ ਮਹਾਂਪੁਰਖ ਪੂਰਨ ਗੁਰੂ ਆ ਜੇ ਤਾਂ ਜ਼ਿੰਦਗੀ ਭਟਕਦੀ ਰਹਿੰਦੀ ਉਹਦੀ ਹੈ। ਦੋ ਲੱਤਾਂ, ਦੋ ਬਾਹਾਂ, ਦੋ ਕੰਨ, ਦੋ ਅੱਖਾਂ। ਦੇਖੋ ਮਹਾਰਾਜ ਨੇ ਕਿਹੜਾ ਸਰੀਰ ਬਣਾਇਆ, ਐਟੋਮੈਟਿਕ ਬਣਾਤਾ, ਉੱਤੋਂ ਲਪੇਟਤਾ। ਕਿਸੇ ਦਾ ਹੋਰ ਹੈ? ਸਾਇੰਸ ਬੜੀ ਅੱਗੇ ਜਾ ਵੜੀ। ਦੋ ਗੁਰਦੇ ਦਾ ਕਰਨਾ ਤੁਹਾਡੇ ਆਲਾ ਚੱਲਣ ਦੇ ਨਾਲ, ਤੇ ਤੁਸੀਂ ਉਦੋਂ ਤੱਕ ਚੀਰੀ ਨਾ ਜਿੰਨਾ ਮੈਂ ਭੋਗ ਨਾ ਪਾਵਾਂ। ਸ਼ੁਰੂ ਕੀਤਾ ਸੀਸ ਤੋਂ, ਦੋ ਫਾੜਾ ਹੋਣ ਤੱਕ ਸ਼ਲੋਕ ਪਵਨ ਗੁਰੂ ਪਾਣੀ ਪਿਤਾ ਦਾ ਪੜ੍ਹਿਆ ਤੇ ਦੋ ਫਾੜਾ ਸੀਸ ਦੀਆਂ ਹੋ ਗਈਆਂ। ਜ਼ਾਲਮ ਜ਼ੁਲਮ ਤੋਂ ਨਾ ਡਰਿਆ, ਉਹਨੇ ਆਪਦਾ ਕੰਮ ਜਾਰੀ ਰੱਖਿਆ। ਇਹ ਆਪਣੀ ਕੌਮ ਦਾ ਪਿਛੋਕੜ ਤੇ ਮਹਾ ਵੱਡਾ ਇਤਿਹਾਸ ਹੈ। ਤੀਜਾ ਪੰਥ ਸਜਾਇਆ। ਉਹ ਕਹਿੰਦੇ ਮੇਰਾ ਖਾਲਸਾ ਲੜਦਾ ਨਹੀਂ ਅੱਜ ਤੋਂ ਬਾਅਦ ਕਿਸੇ ਦੇ। ਸਮਾਂ ਬੜਾ ਥੋੜ੍ਹਾ ਹੈ, ਮੇਰਾ ਬੜਾ ਜੀ ਕਰਦਾ ਵੀ ਮੈਂ ਘੰਟਾ ਦੋ ਘੰਟੇ ਬੋਲਾਂ ਤੇ ਤੁਸੀਂ ਸੁਣਨ ਨੂੰ ਬੜੇ ਆਨੰਦ ਨਾਲ ਬੈਠੇ ਹੋ। ਮੇਰੇ।